ਪਹਿਲੀ ਗੱਲ, ਮੈਨੂੰ ਕਦੇ ਮਹਿਸੂਸ ਹੀ ਕੋਈ ਨਹੀਂ ਹੋਇਆ ਵੀ ਮੈਂ ਦਿਵਿਆਂਗ ਆ ਜਾਂ ਕੋਈ, ਹਰ ਕੰਮ ਕਰ ਲੈਂਦਾ, ਜੋ ਸੋਚਦਾ ਸਾਂ, ਸਿੱਖਣਾ ਚਾਹੁੰਦਾ ਸਾਂ, ਮੈਂ ਸਿੱਖ ਲੈਂਦਾ ਸਾਂ। ਹਾਂਜੀ, ਇਸ ਤਰ੍ਹਾਂ ਕੋਈ ਦਿੱਕਤ ਨਹੀਂ ਆਈ ਮੇਰੇ, ਕਦੀ ਪੇਸ਼ ਨਹੀਂ ਆਈ। ਠੀਕ ਹੈ, ਮਿਹਨਤ, ਕੋਈ ਵੀ ਇਨਸਾਨ ਮਿਹਨਤ ਕਰੇਗਾ, ਆਪਣਾ ਆਪ ਹੀ ਸਵਾਰੇਗਾ। ਜੇ ਮਿਹਨਤ ਨਾ ਕਰੇਗਾ ਤੇ ਆਪਣਾ ਵੀ ਵਿਗਾੜੇਗਾ ਤੇ ਲੋਕਾਂ ਦਾ ਵੀ ਵਿਗਾੜੇਗਾ, ਖਾਲੀ ਰਹੇਗਾ। ਸਰ, ਕਹਿੰਦੇ ਨੇ ਨਾ, ਜਦੋਂ ਇਨਸਾਨ ਕੋਸ਼ਿਸ਼ ਕਰਦਾ ਨਾਲ ਤੇ ਪ੍ਰਕਿਰਤੀ ਵੀ ਸਾਥ ਦਿੰਦੀ ਹੈਗੀ ਏ, ਹੈਂ। ਉਵੇਂ ਅੰਮ੍ਰਿਤਸਰ ਦੇ ਵਿੱਚ ਬਹੁਤ ਇਨਸਾਨ ਅੱਛੇ ਹੈਗੇ ਨੇ, ਜਦੋਂ ਆਪਣਾ ਆਰਡਰ ਦੇਣ ਜਾਈਦਾ ਹੈ ਤੇ ਹੈਲਪ ਹੋ ਜਾਂਦੀ ਸਾਡੀ, ਉਹਨਾਂ ਕੋਲ ਆਪਣਾ ਸਾਰਾ ਡਿਟੇਲ ਚਲੀ ਜਾਂਦੀ ਹੈ ਆਟੋਮੈਟਿਕ ਪਹਿਲੇ ਹੀ ਐਪ ਦੇ ਥਰੂ, ਤੇ ਉਹ ਆਰਡਰ ਲੈ ਵੀ ਜਾਂਦੇ ਨੇ ਤੇ ਰੈਸਟੋਰੈਂਟ ਤੇ ਮੈਨੂੰ ਬਾਹਰ ਵੀ ਦੇ ਜਾਂਦੇ ਨੇ, ਕੋਈ ਐਸੀ ਦਿੱਕਤ ਨਹੀਂ ਆਈ। ਬਾਕੀ ਕਿਸੇ ਨੂੰ ਫੀਲ ਨਹੀਂ ਹੋਣ ਦਿੱਤਾ, ਯਾਰਾਂ ਦੋਸਤਾਂ ਨੇ ਵੀ, ਕਿਸੇ ਨੇ ਵੀ ਫੀਲ ਨਹੀਂ ਹੋਣ ਦਿੱਤਾ ਕਿ ਆਪਣਾ ਮੈਨੂੰ ਕੋਈ ਮੇਰੇ ਸਰੀਰ ਨੂੰ ਕੋਈ ਦਿੱਕਤ ਹੈ ਜਾਂ ਮੈਂ ਉਹਨਾਂ ਤੋਂ ਅਲੱਗ ਆ। ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਵੀ ਮੈਂ ਵਿਕਲਾਂਗ ਹਾਂ। ਸਰ, ਰੱਬ ਨਾਲ ਕੋਈ ਨਾਰਾਜ਼ਗੀ ਨਹੀਂ। ਇਹ ਜੋ ਕੁਛ ਵੀ ਮੈਂ ਤੁਹਾਡੇ ਸਾਹਮਣੇ ਆਵਾਂ ਨਾ, ਇਹ ਹੌਸਲਾ ਵੀ ਰੱਬ ਦਾ ਦਿੱਤਾ ਹੋਇਆ ਹੈ, ਮਾਲਕ ਦਾ ਦਿੱਤਾ ਹੋਇਆ, ਉਹਦਾ ਲੱਖ ਲੱਖ ਸ਼ੁਕਰ ਹੈ। ਇਹ ਅੰਮ੍ਰਿਤਸਰ ਮੈਂ ਕਹਿੰਦਾ ਗੁਰੂ ਦੀ ਨਗਰੀ ਵਿੱਚ ਆ ਗਏ ਆ, ਇਸ ਤੋਂ ਵੱਡੀ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ ਜੀ, ਉਹਨਾਂ ਦੀ ਓਟ ਦੇ ਥੱਲੇ ਹੈਗੇ ਆ। ਸਰ, ਆਪਾਂ ਵੇਖੋ, ਇੰਨੀ ਏਜ ਹੋ ਗਈ ਹੈ, ਹੁਣ ਹਰ ਤਰ੍ਹਾਂ ਦੇ ਬੰਦੇ ਨਾਲ ਵਾਹ ਪੈਂਦਾ ਹੈਗਾ। ਇਸ ਤਰ੍ਹਾਂ ਦੇ ਇਨਸਾਨ ਵੀ ਵੇਖੇ ਨੇ ਵੀ ਜਿਹੜਾ ਰਸਤਾ ਵਿਖਾਉਂਦੇ ਵੀ ਨੇ, ਰਸਤੇ ਚੜ੍ਹਾਉਂਦੇ ਵੀ ਨੇ, ਬਾਅਦ ਚ ਲੱਤ ਵੀ ਖਿੱਚਦੇ ਨੇ, ਠੀਕ ਹੈ ਨਾ, ਤੇ ਟਿਚਕਰਾਂ ਵੀ ਕਰਦੇ ਨੇ। ਬਾਕੀ ਆਪਾਂ ਇਸ ਚੀਜ਼ ਨੂੰ ਇਗਨੋਰ ਕੀਤਾ ਕਰੀ, ਆਪਣੇ ਇਸ ਪਾਸੇ ਧਿਆਨ ਨਹੀਂ ਕੀਤਾ, ਆਪਣੇ ਧਿਆਨ ਹੋ ਜਾਈਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਦੋਸਤੋ, ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਹੱਥ ਪੈਰ ਸਲਾਮਤ ਹੁੰਦਿਆਂ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਅੱਜ ਅੰਮ੍ਰਿਤਸਰ ਦੇ ਤੁਹਾਨੂੰ ਇਹੋ ਜਿਹੇ ਪਤੀ ਪਤਨੀ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ ਦੁਨੀਆ ਦੇ ਸਭ ਤੋਂ ਮਿਹਨਤੀ ਅਤੇ ਹਿੰਮਤੀ ਇਨਸਾਨ ਨੇ। ਹਿੰਮਤੀ ਇਸ ਲਈ ਨੇ ਕਿਉਂਕਿ ਇਹ ਪਤੀ ਪਤਨੀ ਨੇ ਜਿਹੜੇ ਡਿਸੇਬਲ ਨੇ, ਦੋਨੋਂ ਹੀ ਅਪਾਹਿਜ ਜ਼ਰੂਰ ਨੇ, ਪਰ ਇਹਨਾਂ ਦੇ ਵਿੱਚ ਹਿੰਮਤ ਬਹੁਤ ਹੈ। ਤੁਸੀਂ ਜਿਹੜੇ ਵੀਰ ਨੂੰ ਦੇਖ ਰਹੇ ਹੋ, ਇਹ ਵੀਰ ਚੱਲਣ ਦੇ ਵਿੱਚ ਅਸਮਰਥ ਹੈ, ਪੋਲੀਓ ਦੀ ਬਿਮਾਰੀ ਤੋਂ ਪੀੜਤ ਹੈ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਅਤੇ ਅੱਜ ਵੀ ਆਪਣਾ ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜ਼ੋਮੈਟੋ ਦੇ ਵਿੱਚ ਜੌਬ ਤੇ ਜਾਂਦੇ ਨੇ ਅਤੇ ਆਪਣਾ ਪਰਿਵਾਰ ਪਾਲਦੇ ਨੇ ਅਤੇ ਇਹਨਾਂ ਦੀ ਜਿਹੜੀ ਧਰਮ ਪਤਨੀ ਹੈ, ਉਹਨਾਂ ਦੀ ਹਾਈਟ ਮਹਿਜ 3 ਫੁੱਟ ਹੈ ਅਤੇ ਦੋਨੋਂ ਪਤੀ ਪਤਨੀ ਜਿਹੜੇ ਨੇ ਇੱਕ ਮਿਸਾਲ ਬਣੇ ਹੋਏ ਨੇ। ਬਹੁਤੇ ਜਿਹੜੇ ਨੇ ਇਹੀ ਸੋਚਦੇ ਨੇ ਕਿ ਰੱਬਾ ਸਾਨੂੰ ਇਹ ਚੀਜ਼ ਨਹੀਂ ਮਿਲੀ ਤਾਂ ਰੱਬ ਨਾਲ ਨਾਰਾਜ਼ਗੀ ਹੋ ਜਾਂਦੀ ਹੈ, ਪਰ ਇਹਨਾਂ ਦੀ ਰੱਬ ਨਾਲ ਨਾਰਾਜ਼ਗੀ ਨਹੀਂ, ਆਪਣਾ ਜੀਵਨ ਬਹੁਤ ਵਧੀਆ ਬਿਤਾ ਰਹੇ ਨੇ। ਕਹਿੰਦੇ ਨੇ ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਬਣ ਜਾਂਦਾ। ਉਹ ਉਦਾਹਰਨ ਇਹਨਾਂ ਪਤੀ ਪਤਨੀ ਦੇ ਪੂਰੀ ਤਰ੍ਹਾਂ ਫਿੱਟ ਬਹਿੰਦੀ ਹੈ। ਤਾਂ ਸਾਡੇ ਨਾਲ ਨੇ ਪ੍ਰਵੀਨ ਸ਼ਰਮਾ ਜੀ, ਜਿਹੜੇ ਕਿ ਆਪਣਾ ਪਰਿਵਾਰ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆਉਂਦੇ। ਪ੍ਰਵੀਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Sir, thank you sir.
Praveen ਜੀ, ਜੀਵਨ ਕਿਵੇਂ ਬੀਤ ਰਿਹਾ ਹੈ? ਕਿੰਨੇ ਕੁ ਉਤਰਾਅ ਚੜ੍ਹਾਅ ਆਏ ਨੇ ਜੀਵਨ ਦੇ ਵਿੱਚ?
ਉਤਾਰ ਚੜ੍ਹਾਅ ਤਾਂ ਕਾਫੀ ਆਏ ਨੇ, ਆਉਂਦੇ ਵੀ ਰਹਿੰਦੇ ਨੇ। ਅੱਛਾ ਗੁਜ਼ਰਿਆ ਜੀ। ਹਾਂਜੀ।
ਤੁਸੀਂ ਮੇਰੇ ਖਿਆਲ ਨਾਲ ਦੁਨੀਆ ਦੇ ਸਭ ਤੋਂ ਮਿਹਨਤੀ ਅਤੇ ਹਿੰਮਤੀ ਇਨਸਾਨ ਹੋ, ਕਿਉਂਕਿ ਬਹੁਤਿਆਂ ਦੇ ਜਦੋਂ ਮੁਸੀਬਤ ਪੈਂਦੀ ਹੈ ਨਾ, ਉਹ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਪਰ ਤੁਸੀਂ ਅੱਜ ਵੀ ਮਿਹਨਤ ਨੂੰ ਤਰਜੀਹ ਦੇ ਰਹੇ ਹੋ। ਅਸੀਂ ਦੇਖਦੇ ਹਾਂ ਜ਼ਿਆਦਾਤਰ ਜਿਨ੍ਹਾਂ ਦੇ ਹੱਥ ਪੈਰ ਵੀ ਸਲਾਮਤ ਹੁੰਦੇ ਨੇ, ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਤਾਂ ਤੁਸੀਂ ਮਿਹਨਤ ਨੂੰ ਤਰਜੀਹ ਦੇ ਰਹੇ ਹੋ। ਕਿਵੇਂ ਚੱਲ ਰਿਹਾ ਪਰਿਵਾਰ? ਕਿੱਥੇ ਜਾਂਦੇ ਹੋ ਜੌਬ ਤੇ ਤੁਸੀਂ?
ਸਰ, ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ ਵੀ ਦੁਨੀਆ ਵਿੱਚ ਖਾਲੀ ਮੈਂ ਨਹੀਂ, ਬਹੁਤ ਸੇ ਡਿਸੇਬਲ ਐਸੇ ਹੈਗੇ ਨੇ, ਨੋਰਮਲ ਇਨਸਾਨ ਵੀ ਐਸੇ ਹੈਗੇ ਨੇ ਜੋ ਮਿਹਨਤੀ ਨੇ। ਠੀਕ ਹੈ, ਮਿਹਨਤ ਕੋਈ ਵੀ ਇਨਸਾਨ ਮਿਹਨਤ ਕਰੇਗਾ, ਆਪਣਾ ਆਪ ਹੀ ਸਵਾਰੇਗਾ। ਜੇ ਮਿਹਨਤ ਨਾ ਕਰੇਗਾ ਤੇ ਆਪਣਾ ਵੀ ਵਿਗਾੜੇਗਾ ਤੇ ਲੋਕਾਂ ਦਾ ਵੀ ਵਿਗਾੜੇਗਾ, ਖਾਲੀ ਰਹੇਗਾ। ਤੇ ਬਾਕੀ ਆਪਣੀ ਅੱਛੀ ਗੁਜ਼ਰ ਰਹੀ ਹੈ ਤੇ ਮੈਂ ਆਪਣਾ ਜ਼ੋਮੈਟੋ ਦਾ ਕੰਮ ਕਰ ਰਿਹਾ ਵਾਂ ਹੁਣ, ਤੇ ਠੀਕ ਹੈ ਜੀ ਮੇਰਾ ਕੰਮ ਕਾਰ।
ਪ੍ਰਵੀਨ ਜੀ, ਹੋਇਆ ਕੀ ਇਹ ਤੁਹਾਨੂੰ, ਇਹ ਜ਼ਰੂਰ ਜਾਣਨਾ ਚਾਹੁੰਦੇ ਆ ਕਿ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕੀ ਹੋਇਆ ਸੀ ਬਚਪਨ ਦੇ ਵਿੱਚ?
ਸਰ, ਬਚਪਨ ਵਿੱਚ ਮੈਨੂੰ ਬੁਖਾਰ ਵਿੱਚ ਹਵਾ ਲੱਗ ਗਈ ਸੀ। ਫਿਰ ਡਾਕਟਰ ਕੋਲ ਪਤਾ ਲੱਗਿਆ ਵੀ ਇਹ ਪੋਲੀਓ ਹੋ ਗਿਆ। ਮੈਂ ਡਾਕਟਰ ਕਿਹਾ ਸੀ ਵੀ ਇੱਕ ਸਰੀਰ ਦਾ ਇੱਕ ਅੰਗ ਮਾਰਿਆ ਜਾਏਗਾ ਤੇ ਪੋਲੀਓ ਹੋ ਗਿਆ। ਫਿਰ ਬਾਕੀ ਘਰਦਿਆਂ ਨੇ ਕਾਫੀ ਕੋਸ਼ਿਸ਼ ਕੀਤੀ ਠੀਕ, ਬਾਕੀ ਨਹੀਂ ਠੀਕ ਹੋਇਆ। ਹਾਂਜੀ।
ਜਦੋਂ ਪ੍ਰਵੀਨ ਜੀ ਹੋਸ਼ ਸੰਭਾਲੀ, ਤੁਹਾਨੂੰ ਪਤਾ ਚੱਲਿਆ ਜੇ ਤੁਸੀਂ ਚੱਲ ਨਹੀਂ ਪਾਉਣਾ ਸਹੀ ਤਰ੍ਹਾਂ, ਤਾਂ ਮਨ ਤੇ ਕੀ ਬੀਤੀ ਉਸ ਵੇਲੇ, ਕੀ ਹਾਲਾਤ ਬਣੇ ਜਦੋਂ ਤੁਹਾਨੂੰ ਸਮਝ ਆਈ ਜੇ ਤੁਸੀਂ ਪੋਲੀਓ ਦੀ ਬਿਮਾਰੀ ਤੋਂ ਪੀੜਤ ਹੋ ਅਤੇ ਸਹੀ ਤਰ੍ਹਾਂ ਨਹੀਂ ਚੱਲ ਪਾਓਗੇ?
ਭਾਜੀ, ਪਹਿਲੀ ਗੱਲ ਤੇ ਉਦੋਂ ਬਚਪਨ ਸੀ ਮੇਰਾ। ਬਚਪਨ ਦੇ ਵਿੱਚ ਮੈਨੂੰ ਧਿਆਨ ਹੀ ਨਹੀਂ, ਜਦੋਂ ਮੇਰੇ ਮਨ 'ਚ ਕੀ ਆਇਆ ਤੇ ਜਾਂ ਮੇਰੇ ਘਰਦਿਆਂ ਨੇ ਮੇਰੇ ਨਾਲ ਕਿਵੇਂ ਦਾ ਵਰਤਾਵ ਕੀਤਾ, ਕਿਵੇਂ ਦਾ, ਯਾਨੀ ਕਿ ਮੈਨੂੰ ਬਾਅਦ 'ਚ ਜਦੋਂ ਹੋਸ਼ ਸੰਭਾਲੀ, ਉਦੋਂ ਮੈਂ ਇੱਕ ਲੱਤ ਤੇ ਹੀ ਚੱਲ ਰਿਹਾ ਸੀ। ਹਾਂਜੀ, ਉਦੋਂ ਗੋਡੇ ਤੇ ਹੱਥ ਰੱਖ ਕੇ ਚੱਲਦਾ ਸਾਂ। ਮੇਰਾ ਛੋਟਾ ਭਰਾ ਮੈਨੂੰ ਕੰਧੇ 'ਚ ਚੁੱਕ ਕੇ ਕਈ ਵਾਰੀ ਲੈ ਜਾਂਦਾ ਹੁੰਦਾ ਸੀ। ਹੈਂ, ਬਚਪਨ 'ਚ ਬਾਕੀ ਕਿਸੇ ਨੇ ਫੀਲ ਨਹੀਂ ਹੋਣ ਦਿੱਤਾ, ਯਾਰਾਂ ਦੋਸਤਾਂ ਨੇ ਵੀ, ਕਿਸੇ ਨੇ ਵੀ ਫੀਲ ਨਹੀਂ ਹੋਣ ਦਿੱਤਾ ਵੀ ਆਪਣਾ ਮੈਨੂੰ ਕੋਈ ਮੇਰੇ ਸਰੀਰ ਨੂੰ ਕੋਈ ਦਿੱਕਤ ਹੈ ਜਾਂ ਮੈਂ ਉਹਨਾਂ ਤੋਂ ਅਲੱਗ ਆ। ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਵੀ ਮੈਂ ਵਿਕਲਾਂਗ ਹਾਂ।
ਬਚਪਨ ਤੋਂ ਜਵਾਨੀ ਦੇ ਵਿੱਚ ਜਦੋਂ ਪੈਰ ਪਾਇਆ ਤਾਂ ਉਦੋਂ ਕੀ ਹਾਲਾਤ ਬਣੇ, ਕੀ ਸੋਚਿਆ ਕਿ ਜੀਵਨ ਕਿਵੇਂ ਚਲਾਓਗੇ? ਕਿਉਂਕਿ ਬਹੁਤਿਆਂ ਦੇ ਮੁਸੀਬਤਾਂ ਪੈਂਦੀਆਂ ਨੇ ਜਾਂ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਨਹੀਂ ਹੁੰਦੇ, ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਸ਼ੁਰੂ ਕਰ ਦਿੰਦੇ ਨੇ। ਜਦੋਂ ਤੁਸੀਂ ਜਵਾਨੀ ਦੇ ਵਿੱਚ ਪੈਰ ਭਰਿਆ ਤਾਂ ਕਿਵੇਂ ਸੋਚਿਆ, ਕਿਵੇਂ ਜੀਵਨ ਬਿਤਾਉਣਾ ਹੈ, ਕਿਸ ਤਰ੍ਹਾਂ ਦੇ ਹਾਲਾਤ ਬਣੇ?
ਸਰ, ਆਪਣੀ ਕੋਸ਼ਿਸ਼ ਤੇ ਸ਼ੁਰੂ ਤੋਂ ਇਹ ਹੀ ਰਹੀ ਹੈ, ਜਦੋਂ ਤੋਂ ਹੋਸ਼ ਸੰਭਾਲਿਆ ਹੈਗਾ, ਕਿ ਮੈਂ ਨੋਰਮਲ ਜਿਹੜਾ ਇਨਸਾਨ ਹੈ, ਉਹਦੇ ਵਾਂਗਰ ਹੀ ਕੰਮ ਕਰ ਸਕਣਾ ਵਾਂ। ਠੀਕ ਹੈ, ਪਹਿਲੀ ਗੱਲ ਮੈਨੂੰ ਕਦੇ ਮਹਿਸੂਸ ਹੀ ਕੋਈ ਨਹੀਂ ਹੋਇਆ ਵੀ ਮੈਂ ਦਿਵਿਆਂਗ ਆ ਜਾਂ ਕੋਈ, ਹਰ ਕੰਮ ਕਰ ਲੈਂਦਾ, ਜੋ ਸੋਚਦਾ ਸਾਂ, ਸਿੱਖਣਾ ਚਾਹੁੰਦਾ ਸਾਂ, ਮੈਂ ਸਿੱਖ ਲੈਂਦਾ ਸਾਂ। ਜੀ। ਹਾਂਜੀ, ਇਸ ਤਰ੍ਹਾਂ ਕੋਈ ਦਿੱਕਤ ਨਹੀਂ ਆਈ ਮੇਰੇ, ਕਦੀ ਪੇਸ਼ ਨਹੀਂ ਆਈ।
ਤੇ ਜ਼ੋਮੈਟੋ ਦੇ ਵਿੱਚ ਜੌਬ ਕਿਵੇਂ ਮਿਲੀ, ਸਬੱਬ ਕਿਵੇਂ ਬਣਿਆ ਜ਼ੋਮੈਟੋ ਦੇ ਵਿੱਚ ਆਉਣ ਦਾ?
ਜ਼ੋਮੈਟੋ ਦੇ ਵਿੱਚ ਇਸ ਤਰ੍ਹਾਂ ਜੀ ਆਪਣਾ ਕਪੂਰਥਲੇ ਤੋਂ ਸਾਡਾ ਇੰਟਰਵਿਊ ਹੋਇਆ ਸੀ, ਸਿਲੈਕਸ਼ਨ ਹੋਇਆ ਸੀ ਤੇ ਵੈਲਫੇਅਰ ਸੁਸਾਇਟੀ ਹੈਗੀ ਹੈ ਜੋ ਦਿਵਿਆਂਗਾਂ ਵਾਸਤੇ ਸੈਂਟਰ ਗੌਰਮੈਂਟ ਦੀ ਕੰਮ ਕਰਦੀ ਹੈਗੀ ਹੈ। ਮੈਂ ਹਰਿਆਣੇ ਵਾਸਤੇ ਆਇਆ ਸਾਂ, ਉਹਨਾਂ ਮੈਨੂੰ ਕਪੂਰਥਲੇ ਆਪਣਾ ਸਿਲੈਕਸ਼ਨ ਕਰ ਦਿੱਤੀ। ਫਿਰ ਕਪੂਰਥਲੇ ਆਏ ਤੇ ਇਹਨਾਂ ਦਾ ਕਹਿਣਾ ਕਿ ਵੀ ਤੁਹਾਡੀ ਦੋਨੋਂ ਸਟਿੱਕਾਂ ਨੇ, ਤੁਹਾਨੂੰ ਵੱਡੇ ਅਫਸਰ ਉਹਨਾਂ ਦੇ ਕਹਿਣ ਲੱਗੇ ਵੀ ਤੁਹਾਨੂੰ ਨਹੀਂ ਦੇ ਸਕਦੇ, ਤੁਹਾਡੀ ਜਗ੍ਹਾ ਤੁਹਾਡੀ ਵਾਈਫ ਨੂੰ ਕੰਮ ਦੇ ਦਿੰਦੇ ਹਾਂ। ਫਿਰ ਹੁਣ ਸਾਨੂੰ ਕੰਮ ਤਾਂ ਕਰਨਾ ਹੀ ਸੀ, ਆਏ ਕੰਮ ਵਾਸਤੇ ਸਾਂ। ਤੇ ਫਿਰ ਮੇਰੀ ਵਾਈਫ ਉੱਥੇ ਕੰਮ ਕਰਨ ਲੱਗ ਗਏ। ਮੈਂ ਉੱਥੇ ਕਪੂਰਥਲੇ ਵਿੱਚ ਕੰਮ ਵਾਸਤੇ ਕਾਫੀ ਕੋਸ਼ਿਸ਼ ਕੀਤੀ, ਮੈਨੂੰ ਉੱਥੇ ਕੰਮ ਨਹੀਂ ਮਿਲਿਆ ਹੈਗਾ। ਉੱਥੇ ਕਾਫੀ ਟਾਈਮ ਰਹੇ ਆਪਾਂ, 2-2.5 ਸਾਲ ਰਹੇ ਉੱਥੇ, 2 ਕੁ ਸਾਲ ਰਹੇ ਹਾਂ, ਫਿਰ ਆਪਾਂ ਇੱਥੇ ਆ ਗਏ।
ਪਰ ਤੁਹਾਡੀ ਜਿਹੜੀ ਜੌਬ ਹੈ, ਇਸ ਵਾਸਤੇ ਬੜੀ ਭੱਜ ਦੌੜ ਦੀ ਲੋੜ ਪੈਂਦੀ ਹੈ। ਕਿਸੇ ਵੇਲੇ ਚੌਥੀ ਮੰਜ਼ਿਲ ਹੈ, ਤੀਜੀ ਮੰਜ਼ਿਲ ਤੇ ਵੀ ਜਾਣ ਦੀ ਲੋੜ ਪੈਂਦੀ ਹੈ। ਤਾਂ ਜਿਵੇਂ ਆਰਡਰ ਆ ਜਾਂਦਾ ਤੁਹਾਨੂੰ ਕਿਸੇ ਦਾ, ਕਿਵੇਂ ਆਰਡਰ ਪਹੁੰਚਾਉਂਦੇ ਹੋ? ਕਿੰਨੀਆਂ ਕੁ ਮੁਸੀਬਤਾਂ ਆਉਂਦੀਆਂ ਨੇ ਉਸ ਸਮੇਂ, ਤਾਂ ਕਿਹੜੇ ਹਾਲਾਤਾਂ ਦੇ ਵਿੱਚ ਆਰਡਰ ਲੈ ਕੇ ਜਾਂਦੇ ਹੋ?
ਸਰ, ਕਹਿੰਦੇ ਨੇ ਨਾ, ਜਦੋਂ ਇਨਸਾਨ ਕੋਸ਼ਿਸ਼ ਕਰਦਾ ਨਾਲ ਤੇ ਪ੍ਰਕਿਰਤੀ ਵੀ ਸਾਥ ਦਿੰਦੀ ਹੈਗੀ ਏ। ਹੈਂ, ਤੇ ਉਵੇਂ ਅੰਮ੍ਰਿਤਸਰ ਦੇ ਵਿੱਚ ਬਹੁਤ ਇਨਸਾਨ ਅੱਛੇ ਹੈਗੇ ਨੇ। ਜਦੋਂ ਆਪਣਾ ਆਰਡਰ ਦੇਣ ਜਾਈਦਾ ਹੈ ਤੇ ਹੈਲਪ ਹੋ ਜਾਂਦੀ ਹੈ ਸਾਡੀ, ਉਹਨਾਂ ਕੋਲ ਆਪਣਾ ਸਾਰਾ ਡਿਟੇਲ ਚਲੀ ਜਾਂਦੀ ਹੈ ਆਟੋਮੈਟਿਕ ਪਹਿਲਾਂ ਹੀ ਐਪ ਦੇ ਥਰੂ, ਤੇ ਉਹ ਆਰਡਰ ਲੈ ਵੀ ਜਾਂਦੇ ਨੇ ਤੇ ਰੈਸਟੋਰੈਂਟ ਤੇ ਮੈਨੂੰ ਬਾਹਰ ਵੀ ਦੇ ਜਾਂਦੇ ਨੇ, ਕੋਈ ਐਸੀ ਦਿੱਕਤ ਨਹੀਂ ਆਈ।
ਤਾਂ ਪ੍ਰਵੀਨ ਜੀ, ਨਿੱਜੀ ਲਾਈਫ ਜਿਹੜਾ ਨਿੱਜੀ ਜੀਵਨ ਹੈ ਤੁਹਾਡਾ, ਕਿਵੇਂ ਬੀਤ ਰਿਹਾ? ਤੁਹਾਡੀ ਧਰਮ ਪਤਨੀ ਹੈ ਜਿਹੜੀ, ਉਹਦੀ ਹਾਈਟ ਵੀ 3 ਫੁੱਟ ਦੇ, ਮਹਿਜ਼ 3 ਫੁੱਟ ਦੇ ਨੇੜੇ ਤੇੜੇ ਹੈ। ਤਾਂ ਤੁਸੀਂ ਦੋਨੋਂ ਜਾਣੇ ਡਿਸੇਬਲ ਹੋ, ਕਿਵੇਂ ਜੀਵਨ ਬੀਤ ਰਿਹਾ ਹੁਣ ਤੁਹਾਡਾ?
ਅੱਛਾ ਬੀਤ ਰਿਹਾ ਜੀ। ਆਪਣੇ ਆਪ 'ਚ ਖੁਸ਼ ਹੈਗੇ ਆਪਾਂ ਦੋਨੋਂ। ਹਾਂਜੀ, ਛੋਟੀ ਮੋਟੀ ਗੱਲ ਹੋ ਜਾਂਦੀ ਹੈ, ਕੋਈ ਗਿਲਾ ਸ਼ਿਕਵਾ ਉਹਨੂੰ, ਕੋਈ ਐਸੀ ਗੱਲ ਹੋ ਵੀ ਜਾਵੇ, ਮੈਨੂੰ ਗੁੱਸਾ ਆਵੇ ਤੇ ਉਹ ਚੁੱਪ ਕਰ ਜਾਂਦੇ ਨੇ, ਉਹਨਾਂ ਨੂੰ ਗੁੱਸਾ ਵੀ ਵੇਖ ਲੈਂਦਾ ਵਾਂ ਤੇ ਫਿਰ ਮੈਂ ਚੁੱਪ ਕਰਕੇ ਆਪਣੇ ਧਿਆਨ 'ਚ ਹੋ ਜਾਈਦਾ।
ਨਾਰਾਜ਼ਗੀ ਹੋਈ ਕਿਸੇ ਵੇਲੇ ਰੱਬ ਨਾਲ ਕਿ ਰੱਬਾ, ਜੇ ਹਾਲਾਤ ਇਸ ਤਰ੍ਹਾਂ ਦੇ ਦਿੱਤੇ ਸੀ ਤਾਂ ਅੱਜ ਥੋੜਾ ਪੈਸਾ ਚਾਹੀਦਾ ਸੀ, ਜਿਹਦੇ ਨਾਲ ਆਪਣਾ ਨਿੱਜੀ ਲਾਈਫ ਹੈ ਜਿਹੜਾ ਨਿੱਜੀ ਜੀਵਨ ਉਹ ਸੁਧਰ ਜਾਂਦਾ, ਕਿਉਂਕਿ ਮਿਹਨਤ ਨਾਲ ਮਸਾਂ ਰੋਟੀ ਹੀ ਮਿਲਦੀ ਹੈ ਅੱਜ ਦੇ ਸਮੇਂ ਦੇ ਵਿੱਚ। ਤਾਂ ਨਾਰਾਜ਼ਗੀ ਹੁੰਦੀ ਰੱਬ ਨਾਲ?
ਸਰ, ਰੱਬ ਨਾਲ ਕੋਈ ਨਾਰਾਜ਼ਗੀ ਨਹੀਂ। ਇਹ ਜੋ ਕੁਛ ਵੀ ਮੈਂ ਤੁਹਾਡੇ ਸਾਹਮਣੇ ਆਵਾਂ ਨਾ, ਇਹ ਹੌਸਲਾ ਵੀ ਰੱਬ ਦਾ ਦਿੱਤਾ ਹੋਇਆ ਹੈ, ਮਾਲਕ ਦਾ ਦਿੱਤਾ ਹੋਇਆ, ਉਹਦਾ ਲੱਖ ਲੱਖ ਸ਼ੁਕਰ ਹੈ। ਇਹ ਅੰਮ੍ਰਿਤਸਰ ਮੈਂ ਕਹਿੰਦਾ ਗੁਰੂ ਦੀ ਨਗਰੀ ਵਿੱਚ ਆ ਗਏ ਹਾਂ, ਇਸ ਤੋਂ ਵੱਡੀ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ ਜੀ, ਉਹਨਾਂ ਦੀ ਓਟ ਦੇ ਥੱਲੇ ਹੈਗੇ ਆ।
ਤੁਸੀਂ ਹੌਸਲੇ ਦਾ ਨਾਮ ਲਿਆ ਵੀਰ ਜੀ। ਜ਼ਿਆਦਾਤਰ ਜਦੋਂ ਤੁਹਾਡੇ ਜਿਹੇ ਇਨਸਾਨ ਹੌਸਲੇ ਨਾਲ ਜੀਵਨ ਜੀਂਦੇ ਨੇ, ਬਹੁਤੇ ਟਿੱਚਰਾਂ ਬਹੁਤ ਕਰਦੇ ਨੇ ਤੇ ਮਜ਼ਾਕ ਵੀ ਬੜੇ ਕਰਦੇ ਨੇ ਕਿ ਯਾਰ ਤੂੰ ਤਾਂ ਫਲਾਨੇ ਜਿਹਾ ਨਹੀਂ ਬਣ ਜਾਣਾ, ਤੂੰ ਉਹੋ ਜਿਹਾ ਨਹੀਂ ਬਣ ਜਾਣਾ, ਜਿੰਨੀ ਮਰਜ਼ੀ ਮਿਹਨਤ ਕਰ। ਹੁੰਦਾ ਇਸ ਤਰ੍ਹਾਂ ਦੀਆਂ ਟਿੱਚਰਾਂ ਜਾਂ ਮਜ਼ਾਕ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਕੀਤੀਆਂ ਹੋਣ?
ਸਰ, ਆਪਾਂ ਵੇਖੋ ਇੰਨੀ ਏਜ ਹੋ ਗਈ ਹੈ, ਹੁਣ ਹਰ ਤਰ੍ਹਾਂ ਦੇ ਬੰਦੇ ਨਾਲ ਵਾਹ ਪੈਂਦਾ ਹੈਗਾ। ਇਸ ਤਰ੍ਹਾਂ ਦੇ ਇਨਸਾਨ ਵੀ ਵੇਖੇ ਨੇ ਵੀ ਜਿਹੜੇ ਰਸਤਾ ਵਿਖਾਉਂਦੇ ਵੀ ਨੇ, ਰਸਤੇ ਚੜ੍ਹਾਉਂਦੇ ਵੀ ਨੇ, ਬਾਅਦ ਚ ਲੱਤ ਵੀ ਖਿੱਚਦੇ ਨੇ। ਜੀ। ਠੀਕ ਹੈ ਨਾ? ਤੇ ਟਿਚਕਰਾਂ ਵੀ ਕਰਦੇ ਨੇ। ਬਾਕੀ ਆਪਾਂ ਇਸ ਚੀਜ਼ ਨੂੰ ਇਗਨੋਰ ਕੀਤਾ ਕਰੀਏ, ਆਪਣਾ ਇਸ ਪਾਸੇ ਧਿਆਨ ਨਹੀਂ ਕੀਤਾ, ਆਪਣੇ ਧਿਆਨ ਹੋ ਜਾਈਦਾ।
ਤਾਂ ਦੋਸਤੋ, ਜ਼ਰੂਰ ਜਿਹੜੇ ਇਹੋ ਜਿਹੇ ਇਨਸਾਨ ਨੇ ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ, ਨਾ ਕਿ ਉਹਨਾਂ ਨੂੰ ਟਿੱਚਰ ਜਾਂ ਮਜ਼ਾਕ ਨਾਲ ਸਤਾਉਣਾ ਚਾਹੀਦਾ, ਕਿਉਂਕਿ ਇਹ ਜਿਹੜੇ ਇਨਸਾਨ ਨੇ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਨੇ। ਤਾਂ ਤਸਵੀਰਾਂ ਬਹੁਤ ਵਧੀਆ ਨੇ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਪਤੀ ਪਤਨੀ ਜਿਹੜੇ ਨੇ ਦੂਜੇ ਦਾ ਸਹਾਰਾ ਬਣੇ ਹੋਏ ਨੇ। ਇਹਨਾਂ ਜਿਹੜੇ ਪ੍ਰਵੀਨ ਜੀ ਨੇ, ਇਹਨਾਂ ਦੀ ਜਿਹੜੀ ਧਰਮ ਪਤਨੀ ਹੈ, ਉਹਨਾਂ ਦੀ ਹਾਈਟ ਜਿਹੜੀ ਮਹਿਜ 3 ਫੁੱਟ ਦੇ ਨੇੜੇ ਤੇੜੇ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਪਰ ਪਿਆਰ ਬਹੁਤ ਇਹਨਾਂ ਦੋਨਾਂ ਮੀਆਂ ਪਤੀ ਪਤਨੀ ਦੇ ਵਿੱਚ। ਤਾਂ ਪ੍ਰਵੀਨ ਜੀ ਜਦੋਂ ਡਿਊਟੀ ਤੇ ਜਾਂਦੇ ਨੇ ਤਾਂ ਪਤਨੀ ਆਪਣੇ ਹੱਥਾਂ ਨਾਲ ਇਹਨਾਂ ਨੂੰ ਹੈਲਮਟ ਤਾਂ ਹੀ ਦੇ ਕੇ ਪਹਿਲਾਂ ਰੱਬ ਦੀ ਪੂਜਾ ਕਰਦੇ ਨੇ, ਬਾਅਦ ਚ ਹੈਲਮਟ ਦਿੰਦੇ ਨੇ, ਤਾਂ ਬਾਅਦ ਚ ਉਹਨਾਂ ਨੂੰ ਡਿਊਟੀ ਤੇ ਭੇਜਦੇ ਨੇ। ਤਾਂ ਭੈਣ ਜੀ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਭੈਣ ਜੀ, ਜੀਵਨ ਕਿਵੇਂ ਬੀਤ ਰਿਹਾ ਤੁਹਾਡਾ? ਕਿਵੇਂ, ਵਧੀਆ ਚੱਲ ਰਿਹਾ ਜੀਵਨ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ ਸਾਡਾ ਜੀਵਨ। ਜੀ। ਹਰ ਮੁਸ਼ਕਲਾਂ ਦਾ ਅਸੀਂ ਸਾਹਮਣਾ ਕਰਦੇ ਨੇ ਹਸਬੈਂਡ ਵਾਈਫ। ਜੀ। ਤੇ ਮਤਲਬ ਕਿ ਸਵੇਰੇ ਡਿਊਟੀ ਜਾਂਦੇ ਨੇ ਤੇ ਸ਼ਾਮ ਨੂੰ ਘਰ ਵਾਪਸ ਆਉਂਦੇ ਨੇ। ਜੀ। ਜੋ ਵੀ ਇਹਨਾਂ ਦੀ ਸਮੱਸਿਆ ਹੈ, ਘਰ ਆ ਕੇ ਦੱਸਦੇ ਨੇ, ਉਹ ਅਸੀਂ ਆਪਸ ਵਿੱਚ ਬਹਿ ਕੇ ਸੋਲਵਡ ਕਰਦੇ ਨੇ ਤੇ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਅਸੀਂ ਖੜ੍ਹੇ ਰਹਿੰਦੇ ਨੇ ਜੀ। ਤੇ
ਭੈਣ ਜੀ, ਤੁਸੀਂ ਆਪਣੇ ਬਾਰੇ ਜ਼ਰੂਰ ਦੱਸਿਓ, ਤੁਹਾਡੀ ਹਾਈਟ ਕਿੰਨੇ ਫੁੱਟ ਹੈ ਅਤੇ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ, ਹਾਈਟ ਵਧੀ ਕਿਉਂ ਨਹੀਂ ਤੁਹਾਡੀ?
ਸਰ ਜੀ, ਮੈਨੂੰ ਬਚਪਨ 'ਚ ਮੈਂ 6 ਸਾਲ ਦੀ ਸੀ, ਮੈਨੂੰ ਪੈਰਾਲਾਈਜ਼ ਹੋ ਗਿਆ ਸੀ। ਮੇਰੇ ਮੰਮੀ ਪਾਪਾ ਨੇ ਬਹੁਤ ਇਲਾਜ ਕਰਾਇਆ ਤੇ ਦਿੱਲੀ ਮੇਰਾ ਆਪਰੇਸ਼ਨ ਹੋਇਆ ਸੀ ਦੋਨਾਂ ਲੱਤਾਂ ਦਾ। ਆਪਰੇਸ਼ਨ ਦੇ ਦੌਰਾਨ ਜੋ ਮੇਰੀ ਹਾਈਟ ਸੀ ਉਹ ਘੱਟ ਸੀ, ਕਿਉਂਕਿ ਜੋ ਮੇਰੀ ਵਧਣ ਵਾਲੀ ਨਸ ਸੀ ਉਹ ਕੱਟ ਗਈ ਸੀ ਤੇ ਮੇਰਾ ਚੱਲਣਾ ਫਿਰਨਾ ਠੀਕ ਹੋ ਗਿਆ ਸੀ ਤੇ ਮੇਰੀ ਹਾਈਟ ਨਹੀਂ ਵਧੀ।
ਤਾਂ ਜਦੋਂ ਮਹਿਸੂਸ ਹੋਇਆ, ਪਤਾ ਚੱਲਿਆ ਕਿ ਤੁਹਾਡੀ ਹਾਈਟ ਨਹੀਂ ਵਧਣੀ, ਤਾਂ ਕੀ ਬੀਤੀ ਉਸ ਵੇਲੇ ਦਿਲ ਤੇ? ਜੇ ਤੁਸੀਂ ਆਮ ਜਿਹੜੇ ਇਨਸਾਨ ਨੇ ਉਹਨਾਂ ਤੋਂ ਹਾਈਟ ਜਿਹੜੀ ਹੈ 3 ਫੁੱਟ ਦੀ ਰਹਿ ਜਾਣੀ ਹੈ, ਤੁਹਾਡੀ ਵਧਣੀ ਨਹੀਂ ਹੈ, ਕੀ ਬੀਤੀ ਉਸ ਵੇਲੇ ਮਨ ਤੇ?
ਉਸ ਵੇਲੇ ਥੋੜ੍ਹਾ ਮੈਨੂੰ ਦੁੱਖ ਹੋਇਆ ਸੀ ਕਿ ਮੇਰੀ ਹਾਈਟ ਨਹੀਂ, ਸਭ ਮੇਰੇ ਭੈਣ ਭਰਾ ਲੰਬੇ ਨੇ ਤੇ ਜਦੋਂ ਵੀ ਮੈਂ ਕਿਸੇ ਨੂੰ ਜਾਂਦੇ ਦੇਖਦੀ ਸੀ, ਉਹ ਮੇਰੇ ਤੇ ਵੀ ਲੰਬੇ ਨੇ ਤੇ ਮੈਨੂੰ ਬੜਾ ਫੀਲ ਹੁੰਦਾ ਸੀ। ਪਰ ਨਹੀਂ, ਮੈਂ ਕਿਹਾ ਨਹੀਂ, ਜੋ ਮੇਰੇ ਕਰਮਾਂ ਦਾ ਹੀ ਹੈ, ਉਹ ਮੈਨੂੰ ਸਜ਼ਾ ਮਿਲੀ ਹੈ ਜੀ। ਤੇ ਮੈਂ ਪਰਮਾਤਮਾ ਦਾ ਫਿਰ ਸ਼ੁਕਰ ਅਦਾ ਕਰਦੀ ਹਾਂ ਕਿ ਮੈਂ ਚੱਲਣ ਫਿਰਨ ਲਾਇਕ ਹਾਂ। ਕਈ ਐਸੇ ਮੇਰੇ ਵਿਕਲਾਂਗ ਭੈਣ ਭਰਾ ਬੱਚੇ ਹੈ ਜਿਹੜੇ ਚੱਲ ਫਿਰ ਵੀ ਨਹੀਂ ਸਕਦੇ ਹੈ ਜੀ, ਮੰਜੇ ਤੇ ਹੀ ਹੈ ਜੀ।
ਭੈਣ ਜੀ, ਤੁਹਾਡੀ ਸਟੱਡੀ ਬਾਰੇ, ਪੜ੍ਹਾਈ ਬਾਰੇ ਜਾਣਨਾ ਚਾਹੁੰਦੇ ਹਾਂ, ਕਿੰਨਾ ਪੜ੍ਹੇ ਹੋ ਤੁਸੀਂ ਅਤੇ ਕਿਹੜੇ ਹਾਲਾਤਾਂ 'ਚ ਮਾਤਾ ਪਿਤਾ ਨੇ ਪੜ੍ਹਾਇਆ ਸੀ ਤੁਹਾਨੂੰ?
ਜੀ, ਮੈਂ 10th ਪੜ੍ਹੀ ਹਾਂ ਤੇ ਮੇਰੇ ਮੰਮੀ ਪਾਪਾ, ਮੇਰੇ ਪਾਪਾ ਦੀ ਤਾਂ ਡੈਥ ਹੀ ਹੋ ਗਈ ਸੀਗੀ। ਮੈਂ ਬਹੁਤ ਗਰੀਬੀ ਵਿੱਚ ਪੜ੍ਹੀ ਹਾਂ ਤੇ ਅਸੀਂ ਪੰਜ ਭੈਣ ਭਰਾ ਸੀਗੇ ਤੇ ਮੈਂ ਸਭ ਤੋਂ ਵੱਡੀ ਸੀਗੀ ਤੇ ਮੈਂ ਅੱਗੇ ਵਧੀ ਹਾਂ ਤੇ ਮੇਰੇ ਭੈਣ ਭਰਾ ਵੀ ਪੜ੍ਹੇ। ਮੇਰੀ ਮੰਮੀ ਨੇ ਮੈਨੂੰ ਮਿਹਨਤ ਕਰਕੇ ਪੜ੍ਹਾਇਆ ਜੀ ਤੇ ਮੇਰੀ ਮੰਮੀ ਜੀ ਦਾ ਵੀ ਬਹੁਤ ਸਹਿਯੋਗ ਰਿਹਾ, ਜਿਸ ਤਰ੍ਹਾਂ ਮੇਰੇ ਹਸਬੈਂਡ ਜੀ ਦਾ ਸਹਿਯੋਗ ਰਿਹਾ ਜੀ।
ਭੈਣ ਜੀ, ਤੁਸੀਂ ਜੌਬ ਕੀਤੀ ਕਿਤੇ ਜਾਂ ਤੁਹਾਡੇ ਜਿਹੜੇ ਸਹਿਪਾਠੀ ਸੀ ਉਹਨਾਂ ਨਾਲ ਤੁਸੀਂ ਜਾਂਦੇ ਸੀ ਜੌਬ ਤੇ?
ਹਾਂਜੀ, ਮੈਂ ਮੇਰੇ ਹਸਬੈਂਡ ਜੀ ਨੂੰ ਤੁਹਾਨੂੰ ਦੱਸਿਆ ਕਿ ITC company Kapurthala 'ਚ ਸਿਲੈਕਸ਼ਨ ਤਾਂ ਇਹਨਾਂ ਦੀ ਹੋਈ ਸੀਗੀ, ਇੰਟਰਵਿਊ ਇਹਨਾਂ ਦਾ ਹੋਇਆ ਸੀ। ਉਹਨਾਂ ਨੇ ਕਿਹਾ ਕਿ ਚਲੋ ਪ੍ਰਵੀਨ ਜੀ, ਇਹ ਉੱਥੇ ਆਏ ਤੇ ਜਿਹੜੇ ਵੱਡੇ ਆਫੀਸਰ ਸੀਗੇ, ਉਹਨਾਂ ਨੇ ਇਹਨਾਂ ਦੇ ਹੱਥ ਵਿੱਚ ਸਟਿੱਕਾਂ ਦੇਖ ਕੇ ਕਿਹਾ ਕਿ ਨਹੀਂ, ਤੁਸੀਂ ਜੋਬ ਨਹੀਂ ਕਰ ਸਕਦੇ ਹੈ, ਕਿਉਂਕਿ ਤੁਸੀਂ ਫਿਸਲ ਸਕਦੇ ਅੰਦਰ, ਕਿ ਅੰਦਰ ਸਟਿੱਕ ਨਹੀਂ ਚੱਲ ਸਕਦੀ ਹੈ। ਤੇ ਫਿਰ ਉਹਨਾਂ ਨੇ ਇਹਨਾਂ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਵਾਈਫ ਵੀ ਹੈਂਡੀਕੈਪਟ ਹੈ ਤੇ ਅਸੀਂ ਉਹਨਾਂ ਨੂੰ ਜੋਬ। ਫਿਰ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਮਤਲਬ ਕੀ ਕਹਿਣਾ ਚਾਹੋਗੇ? ਇਹ ਕਹਿੰਦੇ, ਨਹੀਂ, ਤੁਸੀਂ ਜੋਬ ਕਰੋ। ਮੈਂ ਇੱਕ ਸਾਲ ਉੱਥੇ ਜੋਬ ਕੀਤੀ। ਜੋ ਮੇਰੇ ਉੱਥੇ ਵੀ ਫਰੈਂਡਸ ਸੀ, ਬਹੁਤ ਅੱਛੇ ਸੀ, ਹਰਦਮ ਮੇਰੀ ਹੈਲਪ ਦੇ ਵਿੱਚ ਰਹਿੰਦੇ ਸੀ, ਕੋਈ ਮੈਨੂੰ ਹੈਵੀ ਭਾਰਾ ਕੰਮ ਨਹੀਂ ਕਰਨ ਦਿੰਦੇ ਸੀ ਜੀ।
ਤੇ ਭੈਣ ਜੀ, ਮਿਲਾਪ ਕਿਵੇਂ ਹੋਇਆ ਤੁਹਾਡਾ ਪ੍ਰਵੀਨ ਜੀ ਨਾਲ? ਕਿਉਂ ਤੁਸੀਂ ਵੀ ਹਾਈਟ ਜਿਹੜੀ ਤੁਹਾਡੀ ਮੈਂ 3 ਫੁੱਟ ਦੇ ਆਸ-ਪਾਸ ਹੈ ਤੇ ਪ੍ਰਵੀਨ ਜੀ ਵੀ ਜਿਹੜੇ ਚੱਲਣ ਦੇ ਵਿੱਚ ਅਸਮਰਥ ਨੇ, ਤਾਂ ਕਿਵੇਂ ਮਿਲਾਪ ਹੋਇਆ ਤੁਹਾਡਾ, ਕਿਸ ਤਰ੍ਹਾਂ ਰਿਸ਼ਤਾ ਬਣਿਆ ਦੋਨਾਂ ਦਾ?
ਸਰ ਜੀ, ਮੈਂ ਹੈਂਡੀਕੈਪਡ ਦੀ ਪ੍ਰੈਜ਼ੀਡੈਂਟ ਸੀਗੀ ਤੇ ਇਹ ਵੀ ਮਤਲਬ NGO ਵਿੱਚ ਆਉਂਦੇ ਰਹਿੰਦੇ ਸੀ। ਅਸੀਂ ਮੀਟਿੰਗਾਂ ਸਾਡੀਆਂ ਅਟੈਂਡ ਹੁੰਦੀਆਂ ਸੀ। ਅਸੀਂ ਇੱਕ ਵਾਰ ਦਿੱਲੀ ਗਏ ਸੀ ਤੇ ਸਾਡੇ ਇੱਕ ਹੈੱਡ ਆਫਿਸ ਦਿੱਲੀ ਤੋਂ ਆਇਆ, ਉਹਨਾਂ ਨੇ ਸਾਡੀ ਮਤਲਬ ਕਿਹਾ ਕਿ ਨਹੀਂ ਪ੍ਰਵੀਨ ਜੀ, ਤੁਹਾਡੇ ਵਾਈਫ ਦੀ ਵੀ ਡੈਥ ਹੋ ਗਈ ਤੇ ਇਹਨਾਂ ਦੇ ਹਸਬੈਂਡ ਦੀ ਵੀ ਡੈਥ ਹੋ ਗਈ, ਤੁਹਾਡੇ ਆਪਸ ਵਿੱਚ ਵਿਚਾਰ ਮਿਲਦੇ ਨੇ ਤੇ ਤੁਸੀਂ ਆਪਣੇ ਵਿਚਾਰ ਮਤਲਬ ਦੇ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ। ਤੇ ਫਿਰ ਇਹਨਾਂ ਨੇ ਮੇਰੇ ਅੱਗੇ ਗੱਲ ਰੱਖੀ ਤੇ ਮੈਂ ਵੀ ਇਹਨਾਂ ਅੱਗੇ ਰੱਖੀ ਕਿ ਸਾਨੂੰ ਮੈਰਿਜ ਕਰ ਲੈਣੀ ਚਾਹੀਦੀ। ਫਿਰ ਇਹ ਮੇਰੇ ਪੇਰੈਂਟਸ ਨੂੰ ਮਿਲੇ ਤੇ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਇਹਨਾਂ ਨੇ ਤੇ ਉਹ ਸਾਡੇ ਰਜ਼ਾਮੰਦ ਹੋ ਗਏ ਤੇ ਉਹਨਾਂ ਨੇ ਸਾਡੀ ਮੈਰਿਜ ਕਰਾਤੀ ਜੀ।
ਤੇ ਭੈਣ ਜੀ, ਹੁਣ ਜੀਵਨ ਕਿਵੇਂ ਬੀਤ ਰਿਹਾ? ਕਦੀ ਲੜਾਈ ਹੁੰਦੀ ਹੈ? ਪਰ ਦੋਨਾਂ ਪਰਿਵਾਰਾਂ, ਜਿੱਥੇ ਆਂਦੇ ਚਾਰ ਭਾਂਡੇ ਹੁੰਦੇ ਨੇ, ਉੱਥੇ ਆਵਾਜ਼ ਜ਼ਰੂਰ ਆਉਂਦੀ ਹੈ। ਤੁਹਾਡੇ ਦੋਵਾਂ ਪਤੀ ਪਤਨੀ ਦੇ ਵਿੱਚ ਕਦੀ ਬਹਿਸ ਜਾਂ ਲੜਾਈ ਹੋ ਜਾਂਦੀ ਹੋਵੇ ਤਾਂ ਕਿਵੇਂ ਹੈਂਡਲ ਹੁੰਦਾ?
ਨਹੀਂ, ਵੈਸੇ ਥੋੜ੍ਹੀ ਬਹੁਤੀ ਤਾਂ ਸਰ ਜੀ ਚੱਲਦੀ ਰਹਿੰਦੀ, ਵੈਸੇ ਅਸੀਂ ਉਹਨੂੰ ਮਜ਼ਾਕ ਵਿੱਚ ਲੈ ਜਾਂਦੇ ਹਾਂ ਤੇ ਉਸਨੂੰ ਅਸੀਂ
ਆਵਾਜ਼ ਆਉਂਦੀ ਸਾਡੇ ਤੱਕ ਰਹਿੰਦੀ, ਆਪਾਂ ਆਵਾਜ਼ ਬਾਹਰ ਨਹੀਂ ਜਾਣ ਦਿੰਦੇ।
ਤੇ ਭੈਣ ਜੀ, ਜਿਵੇਂ ਕਿ ਬਹੁਤਿਆਂ ਦੇ ਹੌਸਲੇ ਟੁੱਟ ਜਾਂਦੇ ਨੇ ਜਦੋਂ ਮੁਸੀਬਤਾਂ ਪੈਂਦੀਆਂ ਨੇ, ਤਾਂ ਬਹੁਤੇ ਤਾਂ ਰੱਬ ਨੂੰ ਵੀ ਤਾਨੇ ਮਿਹਣੇ ਮਾਰਦੇ ਨੇ, ਤਾਂ ਬਹੁਤੇ ਸੋਚਦੇ ਨੇ ਕਿ ਅਸੀਂ ਹਿੰਮਤ ਹਾਰ ਜਾਣੀ ਹੈ, ਸਾਡਾ ਜੀਵਨ ਹੀ ਹੁਣ ਐਂਡ ਹੈ। ਪਰ ਮੈਂ ਤੁਹਾਡੇ ਤੋਂ ਇਹ ਦੇਖ ਰਿਹਾ ਕਿ ਤੁਹਾਡੇ ਪਤੀ ਪਤਨੀ ਦੇ ਵਿੱਚ ਬਹੁਤ ਹਿੰਮਤ ਹੈ ਤੇ ਹੌਸਲਾ ਹੈ ਤੇ ਜਜ਼ਬਾ ਹੈ। ਪਰ ਜਿਹੜੇ ਹਿੰਮਤ ਹਾਰ ਜਾਂਦੇ ਨੇ, ਟੁੱਟ ਜਾਂਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਹਿੰਮਤ ਹਾਰਨੀ ਨਹੀਂ ਚਾਹੀਦੀ ਜਾਂ ਮੁਸੀਬਤਾਂ ਨਾਲ ਲੜਨਾ ਚਾਹੀਦਾ ਹੈ?
ਹਾਂਜੀ, ਮੁਸੀਬਤਾਂ ਨਾਲ ਲੜਨਾ ਚਾਹੀਦਾ ਉਹਨਾਂ ਨੂੰ ਤੇ ਅੱਗੇ ਵਧਣਾ ਚਾਹੀਦਾ, ਕਿਉਂਕਿ ਜ਼ਿੰਦਗੀ 'ਚ ਮੁਸ਼ਕਲਾਂ ਤੇ ਆਉਂਦੀਆਂ। ਜੇ ਅਗਰ ਅਸੀਂ ਉਹਨਾਂ ਮੁਸ਼ਕਲਾਂ ਤੋਂ ਹਾਰ ਮੰਨ ਕੇ ਘਰ ਬਹਿ ਜਾਵਾਂਗੇ ਤਾਂ ਅਸੀਂ ਕਿਸੇ ਅੱਗੇ ਸਾਨੂੰ ਤਾਨੇ ਮਿਲਣਗੇ, ਵਿਹਲਾ ਖਾਂਦਾ ਬੈਠੇ, ਤੇ ਸਾਡੇ ਹੱਥਾਂ ਵੱਲ ਦੇਖਦਾ, ਕਿ ਸਾਨੂੰ 10 ਰੁਪਏ ਮੰਗਣ ਵਾਸਤੇ ਵੀ ਉਹਨਾਂ ਅੱਗੇ ਹੱਥ ਫੈਲਾਣੇ ਪਏ। ਅਗਰ ਅਸੀਂ ਖੁਦ ਕਮਾਵਾਂਗੇ, ਮਿਹਨਤ ਕਰਾਂਗੇ, ਦੂਜਿਆਂ ਨੂੰ ਵੀ ਦੇਵਾਂਗੇ ਤੇ ਸਾਡੇ ਵਿੱਚ ਬਹੁਤ ਹਿੰਮਤ ਹੈ ਜੀ।
ਪ੍ਰਵੀਨ ਜੀ, ਸੁਪਨੇ ਤਾਂ ਸਾਰੇ ਬੰਦੇ ਸਜਾਉਂਦੇ ਨੇ, ਰਾਤ ਨੂੰ ਸੌਂਈਦਾ ਤੇ ਨਵੇਂ ਤੋਂ ਨਵਾਂ ਸੁਪਨਾ ਆਉਂਦਾ ਹੈ। ਤੁਸੀਂ ਕਿਹੜੇ ਸੁਪਨੇ ਹੁਣ ਪਰੋਏ ਨੇ ਜਾਂ ਸਜਾਏ ਨੇ, ਕਿਹੜੇ ਸੁਪਨਿਆਂ ਨੂੰ ਬੂਰ ਪਾਉਣਾ ਚਾਹੁੰਦੇ ਹੋ ਤੁਸੀਂ?
ਸਰ, ਆਪਣੇ ਕੋਈ ਜ਼ਿਆਦਾ ਲੰਬੇ ਚੌੜੇ ਜਾਂ ਵੱਡੇ ਸੁਪਨੇ ਕੋਈ ਨਹੀਂ ਗੇ। ਆਪਣੇ ਇੰਨਾ ਕੁ ਸੁਪਨਾ ਹੈਗਾ ਵੀ ਆਪਣਾ ਜੀਵਨ ਸਾਥੀ, ਜੇ ਮੈਂ ਆਪਣਾ ਜੀਵਨ ਸਾਥੀ ਨਾਲ ਅਪਣਾਇਆ, ਵਿਆਹ ਕੀਤਾ ਹੈਗਾ, ਤੇ ਮੈਂ ਘੱਟੋ ਘੱਟ ਇੰਨਾ ਤੇ ਕੁ ਮੈਨੂੰ ਜ਼ੋਰ ਲਾਉਣਾ ਚਾਹੀਦਾ, ਕਮਾਉਣਾ ਚਾਹੀਦਾ ਵੀ ਆਪਣੇ ਸਿਰ 'ਤੇ ਛੱਤ ਕਰ ਸਕਾਂ।
ਹੁਣ ਜਿੱਥੇ ਰਹਿ ਰਹੇ ਹੋ?
ਹਾਂਜੀ, ਇਹ ਰੈਂਟ ਦਾ ਮਕਾਨ ਹੈ ਜੀ।
ਆਪਣਾ ਨਹੀਂ?
ਆਪਣਾ ਨਹੀਂ ਜੀ।
ਠੀਕ ਹੈ।
ਹਾਂਜੀ।
ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੀ ਇਹ ਬਹੁਤ ਹੀ ਪਿਆਰੀ ਜੋੜੀ ਹੈ, ਪਤੀ ਪਤਨੀ ਹੈ।
ਚਾਹੇ ਸਰੀਰ ਤੋਂ ਅਪਾਹਿਜ ਨੇ, ਡਿਸੇਬਲ ਨੇ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਬਹੁਤੇ ਤਾਂ ਮੁਸੀਬਤ ਪੈਂਦੀ ਹੈ, ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ, ਤਾਂ ਬਹੁਤੇ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਪਰ ਇਹਨਾਂ ਤੋਂ ਹੌਸਲਾ ਲੈਣ ਦੀ ਲੋੜ ਹੈ। ਇਹਨਾਂ ਤੋਂ ਸਾਨੂੰ ਸੇਧ ਮਿਲਦੀ ਹੈ। ਜਦੋਂ ਮੁਸੀਬਤਾਂ ਪੈਂਦੀਆਂ ਨੇ ਤਾਂ ਟੁੱਟਣਾ ਨਹੀਂ ਚਾਹੀਦਾ। ਬਹੁਤੇ ਤਾਂ ਰਿਸ਼ਤੇਦਾਰ ਵੀ ਦੂਰ ਹੋ ਜਾਂਦੇ ਨੇ, ਪਰ ਜਦੋਂ ਆਪਣੇ ਵਿੱਚ ਹਿੰਮਤ ਹੋਵੇ ਤਾਂ ਮੰਜ਼ਿਲਾਂ ਜ਼ਰੂਰ ਮਿਲ ਜਾਂਦੀਆਂ ਨੇ। ਤਾਂ ਪਤੀ ਪਤਨੀ ਜਿਹੜੇ ਨੇ ਬੜੇ ਪਿਆਰ ਨਾਲ ਆਪਣਾ ਜੀਵਨ ਬਿਤਾ ਰਹੇ ਨੇ। ਚਾਹੇ ਇਹਨਾਂ ਦੀ ਧਰਮ ਪਤਨੀ ਦੀ ਹਾਈਟ ਹੈ ਜਿਹੜੀ 3 ਫੁੱਟ ਦੇ ਨੇੜੇ ਤੇੜੇ ਹੈ ਅਤੇ ਆਪ ਇਹ ਚੱਲਣ ਦੇ ਵਿੱਚ ਅਸਮਰਥ ਨੇ, ਪਰ ਫਿਰ ਵੀ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਆਪਣਾ ਪਰਿਵਾਰ ਪਾਲ ਰਹੇ ਨੇ। ਸੁਪਨੇ ਵੱਡੇ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਇਹਨਾਂ ਦੇ ਸੁਪਨਿਆਂ ਨੂੰ ਬੂਰ ਤਾਂ ਪਾਉਣਾ ਹੈ ਜੇ ਇਹਨਾਂ ਨੂੰ ਇਹਨਾਂ ਦੀ ਮਿਹਨਤ ਦਾ ਫਲ ਮਿਲਦਾ ਜਾਏ। ਤਾਂ ਇਸ ਜਿਹੜੀ ਆ ਸੇਧ ਲੈਣ ਦੀ ਲੋੜ ਆ ਕਿ ਹਿੰਮਤ ਨਹੀਂ ਹਾਰਨੀ ਚਾਹੀਦੀ, ਤਾਂ ਹਿੰਮਤ ਨਾਲ ਆਪਣੀ ਮੁਸੀਬਤਾਂ ਨਾਲ ਲੜਨਾ ਚਾਹੀਦਾ, ਜਿਸ ਨਾਲ ਆਪਣਾ ਜੀਵਨ ਸਫਲ ਬਣੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।